ਆਉਂਦੇ ਸੀ ਚੰਦ ਚਾਨਣੀ ਰਾਤ ਨੂੰ ਤੇ ਬੰਬ ਸੁੱਟ ਕੇ ਭੱਜ ਜਾਂਦੇ ਸੀ। ਉਸ ਤੋਂ ਬਾਅਦ ਟੈਕਨੀਕ ਬਦਲ ਗਈ ਹੈ। 1971 ਦੀ ਲੜਾਈ ਮੈਂ ਵੇਖੀ ਹੈ। ਉਦੋਂ ਮੈਂ ਰਾਜਾ ਸਾਂਸੀ ਹੁੰਦਾ ਸੀ। ਉਦੋਂ ਮੈਂ ਕੋਠੇ ਤੇ ਖੜ੍ਹਾ ਸੀ ਤੇ ਮੈਂ ਟਿਊਸ਼ਨ ਪੜ੍ਹਾਉਂਦਾ ਹੁੰਦਾ ਸੀ ਤੇ ਮੈਂ ਵੇਖਿਆ ਕਿ ਇੱਕ ਜਹਾਜ਼ ਆਇਆ, ਉਹਦੇ ਚੋਂ ਪਾਵੇ ਜਿਹੇ ਡਿੱਗੇ ਆ। ਤੇ ਮੈਂ ਵੇਖਿਆ ਕਿ ਉਹ ਪੈਂਦੇ ਮਗਰੋਂ ਠਾਹ ਠਾਹ ਹੋ ਗਈ ਆ ਤੇ ਉਹ 71 ਦੀ ਲੜਾਈ ਸ਼ੁਰੂ ਹੋ ਗਈ ਆ। ਤੇ 65 ਦੇ ਵਿੱਚ ਮੈਂ ਤਲਵੰਡੀ ਭਾਈ ਟੀਚਰ ਸੀਗਾ, ਉਦੋਂ ਅਸੀਂ ਬੱਸ 'ਚ ਬੈਠੇ ਸੀ ਤੇ ਉਦੋਂ ਉਹ ਹੋ ਗਈ। ਤੇ ਜਿਹੜੇ ਰਾਤ ਵਾਲੀ ਇਹ ਲੜਾਈ ਹੈ, ਇਹ ਤਾਂ ਲੜਾਈ ਨਹੀਂ ਗੀ, ਇਹ ਤਾਂ ਐਵੇਂ ਐਵੇਂ ਨਮੂਨਾ ਜਿਹਾ ਹੀ ਹੈ। ਇਹ ਹੁਣ ਕਹਿੰਦੇ ਆ ਵੀ ਅਸੀਂ ਲੜਾਈ ਬੰਦ ਕਰ ਦਿਆਂਗੇ। ਮੇਰੇ ਵਿਚਾਰ 'ਚ ਇਹ ਬੰਦ ਬੁੰਦ ਹੋਣੀ ਨਹੀਂ ਗੀ, ਇਹਨਾਂ ਨੇ ਐਵੇਂ ਹੀ ਹੈ।
ਹਾਂ ਬਸ।
ਆਹ ਇੱਕ ਸਿਰਫ ਗਜ਼ਲ ਟਾਈਪ ਅੱਠਾਂ ਸ਼ੇਰਾਂ ਦੀ ਇੱਕ ਛੋਟੀ ਜਿਹੀ ਕਵਿਤਾ ਹੈ। ਅੱਛਾ। ਇਹ ਜੰਗ। ਇਤਿਹਾਸ ਹੈ ਪੱਕਾ ਗਵਾਹ, ਭਿਆਨਕ ਜੰਗ ਹੁੰਦੀ ਹੈ। ਹਰ ਮਨੁੱਖ, ਹਰ ਦੇਸ਼ ਨੂੰ ਇਹ ਕਰਦੀ ਨੰਗ ਹੁੰਦੀ ਹੈ। ਕਿਸੇ ਲੀਡਰ ਦਾ ਪੁੱਤ ਕਦੇ ਮਰਦਾ ਨਹੀਂ, ਮਰਦਾ ਨਹੀਂ, ਇਹ ਜੰਗ ਹੁੰਦੀ ਹੈ। ਵਿਚਾਰੀ ਮਾਂ ਸਦਾ ਹੀ ਖਾਂਦੀ ਡੰਗ ਹੁੰਦੀ ਹੈ। ਜਦ ਤਿਰੰਗੇ ਵਿੱਚ ਲਪਟ ਕੇ ਪਿੰਡ ਆਉਂਦਾ ਹੈ ਜਵਾਨ, ਤਾਂ ਸੁਹਾਗਣ ਦੀ ਜਵਾਨੀ ਟੁੱਟੀ ਵੰਗ ਹੁੰਦੀ ਹੈ। ਭਾਰਤ ਦੀ ਧਰਤੀ ਹੋਵੇ ਜਾਂ ਹੋਵੇ ਜ਼ਮੀਨ ਪਾਕ ਦੀ, ਜਵਾਨਾਂ ਦੇ ਲਹੂ ਦੇ ਨਾਲ ਸੂਹੀ ਰੰਗ ਹੁੰਦੀ ਹੈ।
ਸਹੀ ਗੱਲ ਹੈ ਜੀ।
ਫੌਜੀ ਹਿੰਦੂ ਸਿੱਖ ਨਹੀਂ, ਨਾ ਹੀ ਹੁੰਦਾ ਮੁਸਲਮਾਨ। ਫੌਜੀ ਹੁੰਦਾ ਸਿੱਖ ਨਹੀਂ, ਨਾ ਹੀ ਹੁੰਦਾ ਮੁਸਲਮਾਨ। ਸ਼ਹੀਦ ਹੁੰਦੇ ਸਾਰੇ ਹੁੰਦੇ, ਦੇਖ ਦੁਨੀਆ ਦੰਗ ਹੁੰਦੀ ਹੈ।
ਵਾਹ ਜੀ।
ਧਰਤੀਆਂ ਜਿੱਤਣ ਲਈ ਲੀਡਰ ਲੜਾਉਂਦੇ ਫੌਜ ਨੂੰ। ਅੰਤ ਨੂੰ ਤਾਂ 6 ਫੁੱਟ ਹੀ ਧਰਤੀ ਸੰਗ ਹੁੰਦੀ ਹੈ।
ਵਾਹ ਜੀ।
ਟੋਲਸਟਾਈ ਦੀ ਇੱਕ ਕਹਾਣੀ ਹੈ, How much land does a man need? ਬੰਦੇ ਨੂੰ ਕਿੰਨੇ ਥਾਂ ਦੀ ਲੋੜ ਹੈ? 6 ਫੁੱਟ ਥਾਂ ਚਾਹੀਦਾ। ਆਪਾਂ ਨੂੰ ਤਾਂ ਓਨਾ ਵੀ ਨਹੀਂ ਚਾਹੀਦਾ, ਮੁਸਲਮਾਨਾਂ ਨੂੰ, ਈਸਾਈਆਂ ਨੂੰ ਚਾਹੀਦਾ। ਧਰਤੀਆਂ ਜਿੱਤਣ ਲਈ ਲੀਡਰ ਲੜਾਉਂਦੇ ਫੌਜ ਨੂੰ, ਅੰਤ ਨੂੰ ਤਾਂ 6 ਫੁੱਟ ਹੀ ਧਰਤੀ ਸੰਗ ਹੁੰਦੀ ਹੈ। ਸੁਲ੍ਹਾ ਹੁੰਦੀ ਹੈ ਆਖਰ, ਸੈਂਕੜੇ ਜਾਨਾਂ ਗਵਾ। ਦੁਸ਼ਮਣ ਨੂੰ ਪਾਉਂਦੇ ਜੱਫੀਆਂ, ਜ਼ਰਾ ਨਹੀਂ ਸੰਗ ਹੁੰਦੀ ਹੈ। ਅਖੀਰਲਾ ਹੈ, ਇਹ ਜੰਗ ਤੋਂ ਬਚਣਾ ਹੀ ਸਦਾ ਹੈ ਭਲਾਈ ਦੇਸ਼ ਦੀ। ਇਸ ਜੰਗ ਤੋਂ ਬਚਣਾ ਹੀ ਸਦਾ ਹੈ ਭਲਾਈ ਦੇਸ਼ ਦੀ। ਇਨਸਾਨੀਅਤ ਦੇ ਖਾਤਮੇ ਲਈ ਇਹ ਸੌਖਾ ਢੰਗ ਹੁੰਦੀ ਹੈ। ਧੰਨਵਾਦ।
ਬਹੁਤ।